ਪੁਲਿਸ ਲਾਈਨ ਬਟਾਲਾ ਖੜੇ ਹਾਂ ਜਿੱਥੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਆਈਪੀਐਸ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ ਬਟਾਲਾ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਬੀਤੇ ਦਿਨਾਂ ਵਿੱਚ ਬਟਾਲਾ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲਗਾਏ ਗਏ ਸਨ ਉਹਨਾਂ ਵਿਅਕਤੀਆਂ ਦੇ ਵਿੱਚੋਂ 7 ਨੌਜਵਾਨ ਕਾਬੂ ਕੀਤੇ ਗਏ ਹਨ ਐਸਐਸਪੀ ਬਟਾਲਾ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਸਾਰਿਆਂ ਦੀ ਉਮਰ 20 ਤੋਂ 25 ਸਾਲ ਹੈ ਅਤੇ ਮਹਿਜ 14000 ਰੁਪਏ ਦੇ ਲਈ ਇਹਨਾਂ ਨੌਜਵਾਨਾਂ ਨੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਿਖੇ ਹਨ ਅਤੇ ਇਸ ਟਾਈਮ ਉਹ ਪੁਲਿਸ ਦੀ ਪਕੜ ਵਿੱਚ ਹਨ ਹਾਲਾਂਕਿ ਐਸਐਸਪੀ ਬਟਾਲਾ ਇਹ ਕਹਿੰਦੇ ਨਜ਼ਰ ਆਏ ਕਿ ਨੌਜਵਾਨ ਪੈਸੇ ਦੇ ਲਾਲਚ ਵਿੱਚ ਆਉਂਦੇ ਹਨ ਜਾਂ ਉਹਨਾਂ ਨੂੰ ਬਹਿਕਾਇਆ ਜਾਂਦਾ ਹੈ ਖਾਲਿਸਤਾਨ ਦੇ ਨਾਂ ਤੇ ਅਤੇ ਉਹਨਾਂ ਵੱਲੋਂ ਇਹ ਕੰਮ ਕਰਵਾਏ ਜਾਂਦੇ ਹਨ ਇੱਥੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਫਿਊਚਰ ਨੂੰ ਧਿਆਨ ਵਿੱਚ ਰੱਖਣ ਕਿਉਂਕਿ ਜੇਕਰ ਅਜਿਹਾ ਕੋਈ ਕੰਮ ਕਰਦੇ ਹਨ ਤੇ ਗਰਾਊਂਡ ਲੈਵਲ ਤੇ ਜਿਹੜੇ ਵੀ ਇਨਵੋਲਵ ਹੁੰਦੇ ਹਨ ਉਹੀ ਪੁਲਿਸ ਦੀ ਪਕੜ ਤੇ ਸਭ ਤੋਂ ਪਹਿਲਾਂ ਆਉਂਦੇ ਹਨ ਇਸ ਮੌਕੇ ਐਸਐਸਪੀ ਬਟਾਲਾ ਨੇ ਕੀ ਕਹੇ ਆ ਸੁਣਦੇ ਆ ਉਹਨਾਂ ਦੀ ਜ਼ ਬੀਆਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੈਡ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਟੈਰਰ ਆਰਗੇਨਾਈਜੇਸ਼ਨਸ ਐਸਫਜ 6 ਫॉर ਜਸਟਿਸ ਐਂਡ ਬੀਕੀਆਈ ਬਬਰ ਖਾਲਸਾ ਇੰਟਰਨੈਸ਼ਨਲ ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ 23 ਨਵ 2025 ਨੂੰ ਜਿਹੜੀ ਦਰਮਿਆਨੀ ਰਾਤ ਹੈ ਤੇ 24 ਨਵ ਦੀ ਜਿਹੜੀ ਦਰਮਿਆਨੀ ਰਾਤ ਹੈ ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ ਅਚਲੇਸ਼ਵਰ ਮੰਦਿਰ ਜਿੱਥੇ ਹੈਗਾ ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਪੀਜੀ ਦੇ ਨਾਰੇ ਲਿਖੇ ਗਏ ਸੀਗੇ ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ ਦਾ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ ਇੱਕ ਰੰਗਨ ਡੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ ਐਂਡ ਵੈਨ ਇਨਵੈਸਟੀਗੇਸ਼ਨ ਵਾਸ ਅੰਡਰ ਵੇ ਤਾਂ ਅਗੇਨ ਇਹਦੇ ਵਿੱਚ 39 2025 ਨੂੰ ਮਤਲਬ ਕਰੀਬਨ ਇੱਕ ਹਫਤਾ ਬਾਅਦ ਜਿਹੜਾ ਆਰ ਆਰ 바ਵਾ ਕਾਲਜ ਹੈ ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ ਉਹਦੀ ਕੰਦਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ ਜਦੋਂ ਉੱਥੇ ਉਹ ਲਿਖਿਆ ਗਿਆ ਉਹਦੀ ਜਿਹੜੀ ਵੀਡੀਓ ਹੈ ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ ਇੱਕ ਵੀਡੀਓ ਵੀ ਪਾਈ ਉਹਦੇ ਵਿੱਚ ਹੀ ਟੁਕ ਦ ਰਿਸਪੌਂਸਿਬਿਲਟੀ ਆਫ ਦਾ ਇਨਸੀਡੈਂਟ ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ ਅਨ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ 메ਨ ਸ਼ਹਿਰ ਚ ਹੋਇਆ ਉਸ ਤੋਂ ਬਾਅਦ ਅ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ ਡੀਐਸਪੀ ਸਿਟੀ ਸੀਆਈਏ ਇਨਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੀਗੇ ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲਵਾਂ ਤੇ ਕੰਮ ਕਰਦੇ ਹੋਏ ਉਹ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ ਸੋ ਜਦੋਂ ਬੰਦੇ ਫੜੇ ਗਏ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਛ ਹੋਈ ਕੁਐਸਚਨਿੰਗ ਹੋਈ ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ ਇੱਕ ਅਬੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ ਜੋ ਕਿ ਆਰਮੀਨੀਆ ਦੇਸ਼ ਦੇ ਵਿੱਚ ਹੈ ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿਣ ਤੇ ਕੀਤਾ ਸੀਗਾ ਹੀ ਇਜ਼ ਦਾ ਸੇਮ ਪਰਸਨ ਜਿਹੜਾ ਇੱਕ ਗ੍ਰੇਨੇਟ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14000 ਰੁਪਏ ਜਮ੍ਹਾਂ ਕਰਤੇ ਸੀਗੇ ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ ਬਾਕੀ ਇਹਨਾਂ ਨੇ ਕੁਝ ਆਪਸ ਵਿੱਚ ਡਿਸਟ੍ਰਿਬਿਊਟ ਕਰ ਲਿਆ ਸੋ so, ਸੋ so far we have arrested seven people ta ik aashu masi hai ik harpreet singh hai rinku hai a jarge urf mani hai vicky hai shamshir urf sheera hai a soro a puttar kulwant hai inadi proper details press note de vich hai giyan and is to alawa bhi ide vich tin hor doshi hage ne jide assi ide ch naamzat karte hage unada mai identity disclose nahi karna chahuna ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ ਸੱਤ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ ਪਰ ਇਹਦੇ ਵਿੱਚ ਜਿਹੜੀ ਇੱਕ ਵੱਡਾ ਛੜੀਯੰਤਰ ਸੀਗਾ ਇੱਕ ਵੱਡੀ ਕਾਂਸਪੀਰੇਸੀ ਸੀਗੀ ਤਾਂ ਉਹ ਅਸੀਂ ਉਹਦਾ ਪਰਦਾ ਫਾਸ਼ ਹੋਇਆ ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ ਹੈਗੇ ਨੇ ਦੇ ਆਰ ਦਾ ਫਰਸਟ ਟਾਈਮ ਅਕਿਊਜ਼ ਯਾਨੀ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਹ ਵਾਸ ਰਿਕਰੂਟ ਕਰ ਰਹੇ ਸੀਗੇ ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡੂਲ ਨੂੰ ਬਸਟ ਕਰਤਾ so that ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫॉर ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ ਫਤਿਹ ਜੀ ਏਜ ਕਿੰਨੀ ਹੈ ਸਾਰੇ ਦੇ ਲੱਗਦਾ ਨਹੀਂ ਕਿ ਸਿਰਫ ਪੈਸਿਆਂ ਕਰਕੇ ਇਹ ਮਨਪੀ ਇੱਥੇ ਫਸੇ ਆ ਕਿਉਂਕਿ ਜੇ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰੀਏ ਤੇ ਕੈਮਰਾ ਦੇ ਵਿਖਾਏ ਗਏ ਸਾਰੇ ਕਟਿੰਗ ਚ ਹੀ ਆਏ ਭਾਵੇਂ ਜਿਹੜੇ ਮੁੱਦੇ ਕੋਸ਼ਿਓਰ ਨੂੰ ਦੇਖਣ ਵਾਲਾ ਸਤੰਦ ਨਹੀਂ ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਹਾ ਸੀਗਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟਿਵ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ਾਂ ਸਟੈਬਲਿਸ਼ ਹੋਈਆਂ ਹਨ ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ ਏਜ ਕਿੰਨੀ ਸਰ ਇਹ ਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ ਹੁੰਦੇ ਤਾਂ ਕਿ ਕਿਹੜੀ ਅਪੋਰਚੂਨਿਟੀ ਇਹਨ ਕਿਸਨਾ ਬਣੂਗੀ ਤੋਂ ਸ਼ੁਰੂ ਹੋਏ ਉਸਕੇ ਦਾ ਅਪੋਰਚੂਨਿਟੀ ਆ ਬੇਸਿਕਲੀ ਇੱਕ ਜਿਹੜਾ ਅਜੀ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਚ ਸੀਗਾ ਸੋ ਮੀਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ ਫਿਰ ਆ ਜਿਹੜੇ ਬਾਕੀ ਬੰਦੇ ਹੈ ਇਹ ਉਹਦਾ ਫਰਦਰ ਫਰੈਂਡ ਸਰਕਲ ਹੈ ਕੋਈ ਅਸਲਾ ਹੈ ਇਹਨਾਂ ਦੇ ਕੋਲ ਜਾਂ ਕੋਈ ਨਾ ਨਹੀਂ ਨਹੀਂ ਅਸਲਾ ਸਰਦਾਰ ਜਮਨੀ ਗਾ ਲੋਨ ਕੀ ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ ਸਾਰੇ ਹੈ ਕਿੱਥੋਂ ਦੇ ਸਾਰੇ ਪੜ੍ਹਦੇ ਪੜ੍ਹਦੇ ਆ ਸਾਰੀ ਡੀਟੇਲ ਜਿਹੜੀ ਹੈਗੀ ਅਬਾਊਟ ਅਕਿਊਜ਼ਡ ਇਹ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ ਜਿਸ ਤਰ੍ਹਾਂ ਰਿਹਾਈਸ਼ ਪੁੱਛ ਰਹੇ ਇਹਨਾਂ ਦਾ ਏਜ ਬ੍ਰੈਕਟ ਕੀ ਹੈ ਇਹਨਾਂ ਦੀ ਪੇਰੈਂਟੇਜ ਕੀ ਹੈ ਸਾਰਾ ਉਹ ਵਿੱਚ ਦਿੱਤੀ ਹੋਈ ਇਨਫੋਰਮੇਸ਼ਨ ਸਰ ਕੰਮ ਕੀ ਕਰਦੇ ਹੋ ਅਸੀਂ ਆ ਪ੍ਰੈਸ ਨੋਟ ਦੇ ਵਿੱਚ ਹੈਗਾ ਸਰ ਕਿੰਨੇ ਵੀ ਨਿਕਲਦੇ ਸੀ ਜਿਹੜੇ ਕਰਦੇ ਸੀ ਲਿਖਦੇ ਸੀ ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟਸ ਆ ਤਿੰਨੇ ਜਿਹੜੇ ਹੈਗੇ ਇੱਕ ਇਥੇ ਰੇਲਵੇ ਸਟੇਸ਼ਨ ਦਾ ਉਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ ਈਵਨ ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀਗਾ ਸਰ ਲੋਰ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਇਹ ਜਸਟ ਇੱਕ ਫਸੇ ਲੱਗਦੇ ਅਕੋਰਡਿੰਗ ਤੁਹਾਡੇ ਵੀ ਤੇ ਸਾਡੀ ਵੀ ਸੋਚ ਦੇ ਮੁਤਾਬਕ ਇਹ ਸਿਰਫ ਇੱਕ ਪੈਸੇ ਕਰਕੇ ਜਾਂ ਕਿਸੇ ਗੱਲਾਂ ਕਰਕੇ ਫਸ ਗਏ ਨੌਜਵਾਨ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਛੋਟੀ ਉਮਰ ਦੇ ਨੇ ਨੌਜਵਾਨ ਕੋਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ ਤਾਂ ਇਹੋ ਜੀ ਗੱਲਾਂ ਦੇ ਵਿੱਚ ਕੁਝ-ਕੁਝ ਸਾਡੇ ਮੁੰਡੇ ਆ ਜਾਂਦੇ ਹੈ ਜਿਸ ਤਰ੍ਹਾਂ ਮੈਂ ਬਰੀਬੀ ਕਰ ਰਹਾ ਸੀਗਾ ਕਿ ਪੈਸੇ ਦੇ ਲਾਲਚ ਦੇ ਇਹ ਵਜ਼ ਇਹਨਾਂ ਕੋਲੋਂ ਇਹ ਕੰਮ ਕਰਾਇਆ ਗਿਆ ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਿਡ ਮੀਡੀਆਜ਼ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ ਬਟ ਫਿਰ ਵੀ ਸਾਡੀ ਕੁਝ ਕੁਛ ਇਹੋ ਜੇ ਨੌਜਵਾਨ ਇਹ ਕੰਮ ਕਰਦੇ ਆ ਸੋ ਮੇਰੀ ਅਪੀਲ ਇਹੀ ਹੋਗੀ ਕਿ ਆ ਜਿਹੜੇ ਬਾਹਰ ਬੈ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨ ਆਇਆ ਜਿਹੜਾ ਨੁਕਸਾਨ ਹੈ ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ ਸਰ ਇਹਨਾਂ ਨੇ ਹੋਰ ਵੀ ਕਿਤੇ ਇਦਾਂ ਦੇ ਕੰਮ ਕੀਤੇ ਨਹੀਂ ਨਹੀਂ ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਹੈ ਇਹ ਇਹਨਾਂ ਨੇ ਕੀਤੇ ਸਰ ਇਹ ਖਾਲਿਸਤਾਨ ਦੇ ਨਾਰੇ ਦੇ ਲਿਖੇ ਸਨ ਤੋਂ ਬਾਅਦ ਜਿਹੜੀ ਹੋਣ ਇਨਵੈਸਟੀਗੇਸ਼ਨ ਦੇ ਵਿੱਚ ਸ਼ੇਧਾ ਦਾ ਵੀ ਸਾਹਮਣਾ ਹੈ ਕੋਈ ਉਹ ਨਹੀਂ ਕੋਈ ਇਹ ਸੀ ਇਹਨਾਂ ਦਾ پلان ਨਹੀਂ ਤੁਸੀਂ ਦੇਖੋ ਨਾ ਇਹਨਾਂ ਨੇ ਪਹਿਲਾ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ ਤਾਂ ਉਦੋਂ ਤੱਕ ਨਹੀਂ ਫੜੇ ਗਏ ਸੀਗੇ ਇਹ ਇਹ 23 ਦੀ ਗੱਲ ਹੈ ਜਦੋਂ ਨਹੀਂ ਫੜੇ ਗਏ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ ਇਹਨਾਂ ਨੂੰ ਟਾਈਮ ਮਿਲ ਗਿਆ ਇਹਨਾਂ ਨੇ 29 ਤਰੀਕ ਨੂੰ ਫੇਰ ਕਰਤਾ ਸੋ ਵੇਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਉਫਰੋ ਮਿਲ ਰਹੇ ਸੀਗੇ ਬਾਹਰੋਂ ਆ ਰਹੇ ਸੀਗੇ ਸੋ ਟਾਈਮਲੀ ਬਸਟ ਹੋ ਗਿਆ ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ ਸਰ ਇਹ ਲੱਗਦਾ ਨਹੀਂ ਕਿ ਜਿਵੇਂ ਤੁਸੀਂ ਪੈਸੇ ਦੇ ਵਜ੍ਹਾ 14000 ਰੁਪਿਆ ਮਾਉਂਗ ਸੱਤ ਜਹਾੜਿਆਂ ਦੇ ਵਿੱਚ ਸ਼ੈਡੋ ਐਵੀਡੇਸ਼ਨ ਕਰਦੇ ਮੈਨੂੰ ਲੱਗਦਾ ਮਾਈਂਡ ਵਾਸ਼ ਵੀ ਇਸ਼ੂ ਹੋ ਸਕਦਾ ਹੈ ਨਹੀਂ ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹਨ ਇੱਕ ਤਾਂ ਇਹਨਾਂ ਨੂੰ ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਸਕਾਊਟਿੰਗ ਕਰਦੇ ਹੈ ਉਹਨੂੰ ਪਿਕਅਪ ਕਰਦੇ ਹੈ ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ ਉਹਨੂੰ ਥੋੜਾ ਬ੍ਰੇਨ ਵਾਸ਼ ਕਰਦੇ ਹੈ ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ ਪ੍ਰਦਾਨ ਵੀ ਹੁੰਦਾ ਉਹਨਾਂ ਨੂੰ ਪੈਸੇ ਵੀ ਭੇਜਦੇ ਹੈ